ਕੋਈ ਚੀਜ਼ ਨਹੀਂ ਛੱਡੀ, ਕੱਲੇ ਗੱਦੇ ਗੱਦੇ ਰਹਿ ਗਏ। ਕੱਲੇ ਗੱਦੇ ਗੱਦੇ ਨੇ, ਇੱਕ ਬਾਲਟੀ ਆ। ਆਹ ਦੇ, ਆਹ ਵੀ ਖੋਲ੍ਹੀਂ ਬਾਹਰ ਨੂੰ। ਆਹ ਦੇ ਜਿੰਦਾ ਵੀ ਤੋੜਿਆ ਪਿਆ। ਆਹ ਦੇ ਮਿੱਤਰੋ, ਆਹ ਜਿਹੜਾ ਸੋਝੀ ਦਾ ਰੰਗ ਲਿਖਿਆ ਨਾ, ਇਹ ਪਹਿਲਾਂ ਜਦੋਂ ਪਹਿਲਾਂ ਵਾਲਾ ਧਰਨਾ ਲੱਗਿਆ ਸੀ, ਇਹ ਉਦੋਂ ਇਹ ਤੇ ਗੈਸ ਦੇ ਅੱਥਰੂ ਵੱਜੇ ਸੀ ਜਦੋਂ ਟੋਚਨ ਪਾ ਪਾ ਖਿੱਚੇ ਸੀਗੇ। ਤੇ ਹੁਣ ਵੀ ਇਹ ਉਦੋਂ ਦਾ ਫਰਵਰੀ ਦਾ ਇੱਥੇ ਹੀ ਖੜਾ ਤੇ ਪੁਲਿਸ ਵਾਲੇ ਵਾਲਾ ਵੀਰ ਲਾਹ ਕੇ ਗਿਆ ਤੇ ਸਫਾਈ ਚੱਲੀ ਜਾਂਦੀ ਹੈ। ਦੇਖੋ ਮਿੱਤਰੋ, ਚੁਕਾਈ ਜਾਂਦੇ ਨੇ। ਤੇ ਆਹ ਖੜਾ ਆਪਣਾ ਟਰੈਕਟਰ, ਟਰਾਲੀ ਮਿਲ ਗਏ, ਇੱਧਰਲੀ ਸਾਈਡ ਤੇ ਖੜੇ ਨੇ ਲਾਏ। ਟਰਾਲੀ ਦਾ ਕੱਢ ਲਿਆ ਕੁਛ ਨਾ ਕੁਛ, ਆਹ ਖੜੀ ਹੈ ਟਰਾਲੀ ਵੀ। ਤੇ ਕੱਖ ਨਹੀਂ ਛੱਡਿਆ ਟਰਾਲੀ ਦੇ ਵਿੱਚ ਵੀ ਮਿੱਤਰੋ। ਤੇ ਆਹ ਦੇਖੋ ਲੋ, ਕੋਈ ਚੀਜ਼ ਨਹੀਂ ਛੱਡੀ, ਕੋਈ ਚੀਜ਼ ਨਹੀਂ ਛੱਡੀ, ਕੱਲੇ ਗੱਦੇ ਗੱਦੇ ਰਹਿ ਗਏ। ਕੱਲੇ ਗੱਦੇ ਗੱਦੇ ਨੇ, ਇੱਕ ਬਾਲਟੀ ਆ। ਆਹ ਦੇ, ਆਹ ਵੀ ਖੋਲ੍ਹੀਂ ਬਾਹਰ ਨੂੰ। ਆਹ ਦੇ ਜਿੰਦਾ ਵੀ ਤੋੜਿਆ ਪਿਆ। ਆਹ ਦੇ, ਆਹ ਜਿੰਦਾ ਲਾਇਆ ਤੇ ਤੋੜਿਆ ਪਿਆ। ਸਭ ਕੁਝ ਲੈ ਗਏ ਚੱਕ ਕੇ।
ਫਰਿੱਜ ਵੀ ਨਹੀਂ ਹੈਗਾ?
ਫਰਿੱਜ ਹੈਗਾ।
ਫਰਿੱਜ ਪਿਆ ਹੈਗਾ।
ਹੋਰ ਭਾਂਡਾ ਠੀਕਰ ਹੈ ਨਹੀਂ?
ਭਾਂਡੇ ਠੀਕਰ ਹੈਗੇ ਨੇ।
ਭਾਂਡੇ ਠੀਕਰ।
ਗੈਸ ਨਹੀਂ ਹੈਗਾ, ਗੈਸ,
ਗੈਸ, ਭੱਠੀਆਂ ਪੁੱਠੀਆਂ ਸਭ ਕੁਝ ਲੈ ਗਏ। ਆਹ ਦੇਖ ਲਾ, ਆਹ ਚੀਜ਼ ਆ। ਟਰੈਕਟਰ ਦੇਖੀ ਉਧਰ। ਤੇ ਟਰਾਲੀਆਂ ਮਿੱਤਰੋ ਆਹ ਖੜੀਆਂ ਨੇਗੀਆਂ। ਆਹ ਵੀਰਾਂ ਦੀ ਹੋਰ ਹੋਊ ਇੱਕ ਦੀ।
ਲੱਭ ਗਈ ਉਹ ਤਾਂ।
ਕੋਈ ਨਾ, ਬਸ ਸਰਜੂ ਹੁਣ ਤੱਕ ਹੈ। ਆਹ ਖੜਾ ਮਿੱਤਰੋ, ਆਹ ਜਿਹੜਾ ਸੋਝੀ ਦਾ ਰੰਗ ਲਿਖਿਆ ਨਾ, ਇਹ ਪਹਿਲਾਂ ਜਦੋਂ ਪਹਿਲਾਂ ਵਾਲਾ ਧਰਨਾ ਲੱਗਿਆ ਸੀ, ਇਹ ਉਦੋਂ ਇਹ ਤੇ ਗੈਸ ਦੇ ਅੱਥਰੂ ਵੱਜੇ ਸੀ ਜਦੋਂ ਟੋਚਨ ਪਾ ਪਾ ਖਿੱਚੇ ਸੀਗੇ। ਤੇ ਹੁਣ ਵੀ ਇਹ ਉਦੋਂ ਦਾ ਫਰਵਰੀ ਦਾ ਇੱਥੇ ਹੀ ਖੜਾ ਤੇ ਪੁਲਿਸ ਵਾਲੇ ਮੁਲਾਜ਼ਮ ਕਿਹੜੇ ਲੋਟ ਟਰੈਕਟਰ ਖਿੱਚੀ ਫਿਰਦੇ ਨੇ ਕਿਸਾਨਾਂ ਦੇ। ਤੇ ਇਹਦੇ ਵੀ ਦੇਖਦਾ ਬੈਟਰੀ ਬੂਟਰੀ ਹੈਗੀ ਆ ਕਿ ਨੇ ਚੱਕ ਚੁੱਕ ਕੇ ਲੈ ਗਏ। ਤੇ ਕਿਹੜੇ ਲੋਟ ਯਾਰ ਦੇਖੀਂ ਕਰੀ ਜਾਂਦੇ ਨੇ ਧੱਕੇਸ਼ਾਹੀ। ਆਹ ਦੇਖ ਲਓ ਲੈ, ਬਹੁਤ ਗਲਤ ਕੰਮ ਕੀਤਾ ਇਹਨਾਂ ਨੇ ਭਗਵੰਤ ਸਰਕਾਰ ਨੇ, ਜਿਹੜਾ ਮੁਰਦਾਬਾਦ ਹੈ ਨਾ ਭਗਵੰਤ ਮਾਨ। ਤੇ ਆਪਣਾ ਸਮਾਨ ਮਿੱਤਰੋ ਪਿਆ ਹੈਗਾ, ਬਾਕੀ ਛੇੜਿਆ ਨਹੀਂ ਟਰੈਕਟਰ ਵਗੈਰਾ। ਕਿਵੇਂ? ਫਰੋਲਾ ਫਰਾਲੀ ਸਾਰਾ ਕੁਛ, ਜਿੰਦੇ ਜੁੰਦੇ ਤੋੜ ਕੇ ਚੱਕ ਕੇ ਲੈ ਕੇ ਗਏ ਨੇ ਸਾਰਾ ਕੁਛ। ਆਹ ਨੇ ਬੂਟਾ ਕਹਿੰਦਾ ਗੋਭੀ ਬਣਾਉਂਦਾ ਸੀ, ਗੋਭੀ ਗਾਭੀ ਵਿੱਚ ਹੀ ਪਈ ਆ ਪਤੀਲੇ ਦੇ।
ਹੈਲੋ।